ਲਹਿਣੇ ਦੀ ਫਹਿਰਾਈਐ, ਨਾਨਕਾ ਦੋਹੀ ਖੱਟੀਐ, ਜੋਤ ਊਹਾ ਜੁਗਤਿ ਸਾਈ, ਸਹਿ ਕਾਇਆ ਫੇਰ ਪਲਟੀਐ। ਗੁਰੂ ਕੀ ਪਿਆਰੀ ਸਾਧ ਸੰਗਤ, ਅੱਜ ਗੁਰੂ ਨਾਨਕ ਪਾਤਸ਼ਾਹ ਦੀ ਦੂਸਰੀ ਜੋਤ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਗੁਰਤਾ ਗੱਦੀ ਨਸ਼ੀਨੀ ਦਿਹਾੜਾ ਹੈ। ਅੱਜ ਦੇ ਦਿਨ ਭਾਵ 12 ਸਤੰਬਰ ਸੰਨ 1539 ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਜੋਤੀ ਜੋਤ ਸਮਾਣ ਤੋਂ ਮਾਤਰ 4 ਦਿਨ ਪਹਿਲਾਂ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਸੌਂਪੀ। ਨਾਲ ਹੀ ਉਹ ਪੋਥੀ ਜਿਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ 974 ਸ਼ਬਦ ਤੇ ਸ਼ਲੋਕ ਲਿਖੇ ਸਨ, ਬਾਬਾ ਕਬੀਰ ਦੇ 541 ਸ਼ਬਦ ਤੇ ਸ਼ਲੋਕ ਲਿਖੇ ਸਨ, ਬਾਬਾ ਫਰੀਦ ਜੀ ਗੰਜੇ ਸ਼ੱਕਰ ਜਿਨ੍ਹਾਂ ਦੇ 134 ਕਲਾਮ ਲਿਖੇ ਸਨ, ਨਾਲ ਹੀ ਬਾਬਾ ਨਾਮਦੇਵ ਜੀ ਜਿਨ੍ਹਾਂ ਦੀਆਂ 60 ਰਚਨਾਵਾਂ ਲਿਖੀਆਂ ਸਨ, ਬਾਬਾ ਰਵਿਦਾਸ ਜੀ ਜਿਨ੍ਹਾਂ ਦੀਆਂ 41 ਰਚਨਾਵਾਂ ਗੁਰੂ ਨਾਨਕ ਪਾਤਸ਼ਾਹ ਨੇ ਉਸ ਪੋਥੀ ਦੇ ਵਿੱਚ ਲਿਖੀਆਂ ਸਨ, ਹੋਰ ਲਗਭਗ 15 ਸੰਤ ਮਹਾਂਪੁਰਸ਼ਾਂ ਦੀਆਂ ਰਚਨਾਵਾਂ ਉਸ ਪੋਥੀ ਦੇ ਵਿੱਚ ਲਿਖੀਆਂ ਸਨ। ਤਿਤ ਮਹਿਲ ਜੋ ਸ਼ਬਦ ਹੋਆ, ਸੋ ਪੋਥੀ ਗੁਰੂ ਅੰਗਦ ਜੋਗ ਮਿਲੀ। ਉਹ ਪੋਥੀ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਸੌਂਪੀ। ਨਾਲ ਹੀ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਫਿਰ ਅੱਗੇ ਚੱਲ ਕੇ ਐਸੇ ਪੋਥੀ ਦੇ ਵਿੱਚ ਆਪਣੇ 63 ਸ਼ਲੋਕ ਦਰਜ ਕੀਤੇ। ਗੁਰੂ ਪਿਆਰਿਓ, ਗੁਰੂ ਅੰਗਦ ਦੇਵ ਪਾਤਸ਼ਾਹ ਦਾ ਸ਼ਬਦ ਕੋਈ ਨਹੀਂ ਹੈ, ਸਿਰਫ 63 ਸ਼ਲੋਕ ਨੇ, ਜੋ ਕਿ ਹੁਣ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਦਰਜ ਨੇ। ਗੁਰੂ ਅੰਗਦ ਦੇਵ ਪਾਤਸ਼ਾਹ ਦਾ ਪਹਿਲਾ ਨਾਮ ਜਿਹੜਾ ਸੀ ਉਹ ਭਾਈ ਲਹਿਣਾ ਮੱਲ ਜੀ ਸੀ। ਗੁਰੂ ਨਾਨਕ ਪਾਤਸ਼ਾਹ ਨੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਸੌਂਪਦਿਆਂ ਭਾਈ ਲਹਿਣਾ ਜੀ ਨੂੰ ਆਪਣੀ ਗਲਵੱਕੜੀ 'ਚ ਲਿਆ ਤੇ ਨਵਾਂ ਨਾਮ ਦਿੱਤਾ ਅੰਗਦ ਜੀ। ਜੋਤ ਕੋ ਇੱਕ ਜੋਤ ਸੇ ਸਤਿਗੁਰ ਨੇ ਪੈਦਾ ਕਰ ਦਿਆ, ਅੰਗ ਸੇ ਆਪਣੇ ਲਗਾਇਆ, ਲਹਿਣੇ ਕੋ ਅੰਗਦ ਕਰ ਦਿਆ। ਅੰਗ ਸੇ ਆਪਣੇ ਲਗਾਇਆ, ਲਹਿਣੇ ਕੋ ਅੰਗਦ ਕਰ ਦਿਆ। ਸੋ ਸਾਰੀਆਂ ਸੰਗਤਾਂ ਨੂੰ ਪ੍ਰਬੰਧਕ ਕਮੇਟੀ ਗੁਰਦੁਆਰਾ ਗੁਰੂ ਨਾਨਕ ਦਰਬਾਰ ਵੱਲੋਂ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਗੁਰਤਾ ਗੱਦੀ ਨਸ਼ੀਨੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਤਖਤ ਰਾਜਾ ਸੋ ਬਹੇ ਜੇ ਤਖਤੇ ਲਾਇਕ ਹੋਈ, ਜਿਨੀ ਸੱਚ ਪਛਾਣਿਆ ਸੱਚ ਰਾਜੇ ਸੇਈ, ਜਿਨੀ ਸੱਚ ਪਛਾਣਿਆ ਸੱਚ ਰਾਜੇ ਸੇਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।